ਗੁਰੂ ਪਿਆਰੀ ਗੁਰੂ ਸਰੂਪ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਸਾਰੇ ਮਾਈ ਭਾਈ ਅੱਜ ਸੰਧਿਆ ਵੇਲੇ ਦੀਵਾਨਾਂ ਵਿੱਚ ਦੀਆਂ ਹਾਜ਼ਰੀਆਂ ਭਰ ਕੇ ਆਪਣੇ ਲੋਕ ਅਤੇ ਪਰਲੋਕ ਨੂੰ ਸੁਧਾਰ ਰਹੇ ਹੋ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ 19 ਮੱਘਰ ਸੁਦੀ ਦੂਜ ਸੰਮਤ 1679 ਬਿਕਰਮੀ ਈਸਵੀ ਸਾਲ 1621 ਦੇ ਅੰਦਰ ਹੋਇਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਨਮ ਮਾਤਾ ਨਾਨਕੀ ਜੀ ਉਦਰ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ ਸੀ। ਉਸ ਵੇਲੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਸਾ ਦੀ ਵਾਰ ਦਾ ਕੀਰਤਨ ਸਰਵਣ ਕਰ ਰਹੇ ਸੀ ਜੀ। ਜਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਹੋਇਆ, ਉਸ ਸਮੇਂ ਇੱਕ ਮੇਵੜੇ ਅਰਦਾਸੀਏ ਸਿੱਖ ਨੇ ਆ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਕਾਸ਼ ਦੀ ਅਰਦਾਸ ਕੀਤੀ। ਆਸਾ ਦੀ ਵਾਰ ਦੇ ਉਪਰੰਤ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਰਦਾਸ ਕਰਨ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨ ਲਈ ਗਏ। ਸੰਗਤ ਜੀਓ, ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸ੍ਰੀ ਗੁਰੂ ਤੇਗ ਪੁੱਛਿਆ, ਮਹਾਰਾਜ, ਇਹ ਤਾਂ ਆਪ ਜੀ ਦੇ ਸਪੁੱਤਰ ਹਨ, ਆਪ ਜੀ ਨੇ ਇਹਨਾਂ ਨੂੰ ਨਮਸਕਾਰ ਕਿਉਂ ਕੀਤੀ? ਉਹ ਸਾਰੀ ਅੱਗੇ ਦੀ ਵਾਰਤਾ ਭੁਜੰਗੀ ਸਿੰਘਾਂ ਦਾ ਜੱਥਾ ਹੈ ਇਉਂ ਬਿਆਨ ਕਰਦਾ। ਕਰ ਸਤਿਗੁਰ ਹਰਗੋਬਿੰਦ ਦੇ ਲਿਆ ਨਾਵੇਂ ਗੁਰ ਅਵਤਾਰ, ਧੰਨ ਜਨਨੀ ਮਾਤਾ ਨਾਨਕੀ।
ਓ ਧੰਨ ਜਨਨੀ ਮਾਤਾ ਨਾਨਕੀ, ਜਬ ਲਾਲੋ ਤੇ ਬਲਿਹਾਰ, ਆ ਸਤਿਗੁਰ ਛੇਵੇਂ ਪਾਤਸ਼ਾਹ।
ਆ ਸਤਿਗੁਰ ਛੇਵੇਂ ਪਾਤਸ਼ਾਹ, ਬਾਲਕ ਨੂੰ ਕਰੀ ਜੋਹਾਰ, ਤੁਕ ਬਿਧੀ ਚੰਦ ਜੀ ਪੁੱਛਦੇ।
ਓ ਤੁਕ ਬਿਧੀ ਚੰਦ ਜੀ ਪੁੱਛਦੇ, ਕਿਉਂ ਕੀਤੀ ਨਮਸਕਾਰ? ਗੁਰਾਂ ਦੱਸਿਆ ਬਾਲਕ ਏਸ ਨੂੰ।
ਹੋ ਗੁਰਾਂ ਦੱਸਿਆ ਬਾਲਕ ਏਸ ਨੂੰ, ਹੈ ਭੇਜਿਆ ਖੁਦ ਕਰਤਾਰ। ਗੁਰਾਂ ਦੱਸਿਆ ਬਾਲਕ ਏਸ ਨੂੰ, ਹੈ ਭੇਜਿਆ ਖੁਦ ਕਰਤਾਰ। ਇਹਨੇ ਰੱਖਿਆ ਕਰਨੀ ਦੀਨ ਦੀ।
ਓਏ ਰੱਖਿਆ ਕਰਨੀ ਦੀਨ ਦੀ, ਡੁੱਬਦਿਆਂ ਨੂੰ ਲਓ ਉਬਾਰ। ਇਹਨੇ ਹਰਨੇ ਸੰਕਟ ਹਿੰਦ ਦੇ।
ਇਹਨੇ ਹਰਨੇ ਸੰਕਟ ਹਿੰਦ ਦੇ, ਮਾੜਿਆਂ ਦਾ ਬਣ ਕੇ ਯਾਰ। ਇਹ ਨਿੱਡਰ ਤੇ ਨਿਰਵੈਰ ਹੈ।
ਓਏ ਨਿੱਡਰ ਤੇ ਨਿਰਵੈਰ ਹੈ, ਆਇਆ ਕਰਨੇ ਪਰ ਉਪਕਾਰ। ਇਹ ਤੇਗ ਬਹਾਦਰ ਬਣੇਗਾ।
ਓਏ ਤੇਗ ਬਹਾਦਰ ਬਣੇਗਾ
ਰਣ ਭੂਮੀ ਦੇ ਵਿਚਕਾਰ।
ਇਹ ਤੇਗ ਬਹਾਦਰ ਬਣੇਗਾ ਰਣ ਭੂਮੀ ਦੇ ਵਿਚਕਾਰ। ਇਹਨੇ ਤੇਗ ਚਲਾਉਣੀ ਸੂਰਮੇ।
ਓਏ ਤੇਗ ਚਲਾਉਣੀ ਸੂਰਮੇ, ਰਣ ਅੰਦਰ ਹੋਸ਼ਿਆਰ। ਇਹਦੇ ਵਾਰ ਕਿਸੇ ਨਾ ਝੱਲਣੇ।
ਓਏ ਵਾਰ ਕਿਸੇ ਨਾ ਝੱਲਣੇ, ਇਹਦੀ ਕਵੀਆਂ ਗਾਉਣੀ ਵਾਰ, ਜੋ ਲੋਕ
ਬੋਲੋ ਰੂਪ ਬਦਲੋ ਧਰੂਗਾ, ਦਿਓ ਬਾਣੀ ਮੁਖੋ ਉਚਾਰ, ਦਰ ਆਏ ਦੁਖੀਏ ਦੀਨ ਦੀ।
ਦਰ ਆਏ ਦੁਖੀਏ ਦੀਨ ਦੀ, ਲਉ ਬਿਧੀ ਚੰਦ ਜੀ ਸਾਰ, ਇਹ ਬੋਲ ਛੇਵਿਆਂ ਗੁਰਾਂ ਦੇ।
ਓਏ ਬੋਲ ਛੇਵਿਆਂ ਗੁਰਾਂ ਦੇ, ਜੋ ਬੈਂਗਾ ਰਿਹਾ ਵਿਚਾਰ, ਸਭ ਸੰਗਤ ਕਹਿ ਦਿਓ ਵਾਹਿਗੁਰੂ।
ਓ ਸਭ ਸੰਗਤ ਕਹਿ ਦਿਓ ਵਾਹਿਗੁਰੂ, ਨਾਵੇਂ ਗੁਰ ਦੀ ਜੈ ਜੈਕਾਰ। ਸਭ ਸੰਗਤ ਕਹਿ ਦਿਓ ਵਾਹਿਗੁਰੂ, ਨਾਵੇਂ ਗੁਰ ਦੀ ਜੈ ਜੈਕਾਰ।
ਸਭ ਸੰਗਤ ਕਹਿ ਦਿਓ ਵਾਹਿਗੁਰੂ।
ਸੋ ਸਾਧ ਸੰਗਤ ਜੀ, ਆਪ ਨੇ ਸਰਵਣ ਕਰਨਾ ਕੀਤਾ ਸੀ, ਸ੍ਰੀ ਹਰਗੋਬਿੰਦ ਜੀ ਸਿਸ ਕੋ ਬੰਦਨ ਕੀਨ, ਬਿਧੀਆ ਕਹੈ ਕਸ ਬੰਦਨ ਕੀਨ, ਕਹੋ ਮੋਹਿ ਪਰਬੀਨ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਬਾਬਾ ਬਿਧੀ ਚੰਦ ਨੂੰ ਕਹਿਣ ਲੱਗੇ, ਬਾਬਾ ਬਿਧੀ ਚੰਦ ਜੀ, ਇਹ ਕੋਈ ਆਮ ਬਾਲਕ ਨਹੀਂ, ਇਹ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਇਹ ਆਪ ਅਕਾਲ ਪੁਰਖ ਖੁਦ ਲੋਕਾਂ ਨੂੰ ਤਾਰਨ ਵਾਸਤੇ ਜਹਾਨ ਤੇ ਆਏ ਨੇ। ਸੋ ਸੰਗਤ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਰਗਾ ਕੋਈ ਦਾਨੀ ਨਹੀਂ ਹੋਇਆ, ਜਿਨ੍ਹਾਂ ਨੇ ਤਿਲਕਦੇ ਜੰਜੂ ਦੀ ਰਾਖੀ ਲਈ ਹਿੰਦ ਦੀ ਚਾਦਰ ਬਣੇ, ਜਿਨ੍ਹਾਂ ਕਰਕੇ ਅੱਜ ਮੰਦਿਰਾਂ ਦੇ ਟਲਕ ਖਣਕਦੇ ਨੇ, ਪੂਜਾ ਹੁੰਦੀਆਂ ਨੇ। ਹਰ ਹਿੰਦੂ ਵੀਰ ਦਾ ਫਰਜ਼ ਬਣਦਾ ਹੈ ਕਿ ਇੱਕ ਵਾਰੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜਾ ਕੇ ਨਤਮਸਤਕ ਹੋਵੇ। ਸੋ ਸੰਗਤ ਜੀ, ਆਪ ਨੇ ਸਰਵਣ ਕਰਨਾ ਕੀਤਾ ਸੀ, ਸ੍ਰੀ ਹਰਗੋਬਿੰਦ ਜੀ ਸਿਸ ਕੋ ਬੰਦਨ ਕੀਨ, ਬਿਧੀਆ ਕਹੈ ਕਸ ਬੰਦਨ ਕੀਨ, ਕਹੋ ਮੋਹਿ ਪਰਬੀਨ। ਐਸੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਜ ਪਾਵਨ ਪ੍ਰਕਾਸ਼ ਦਿਹਾੜੇ ਨੂੰ ਸਮੁੱਚਾ ਹੀ ਖਾਲਸਾ ਪੰਥ ਬੜੀ ਚੜ੍ਹਦੀ ਕਲਾ ਦੇ ਨਾਲ ਮਨਾ ਰਿਹਾ ਜੀ। ਸੰਤ ਬਾਬਾ ਪ੍ਰੀਤਮ ਸਿੰਘ ਜੀ ਅਤੇ ਸਹਿਯੋਗ ਦੇ ਨਾਲ ਇਸ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ ਉਲੀਕੇ ਗਏ ਹਨ ਜੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਹੋ ਜਿਹੀ ਮਿਸਾਲ ਹੋਏ ਨੇ ਜੱਗ ਤੇ, ਜਿਨ੍ਹਾਂ ਨੇ ਹਿੰਦ ਦੀ ਚਾਦਰ ਬਣੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਾਬਾ ਬਿਧੀ ਚੰਦ ਕਿਹਾ ਸੀ, ਬਾਬਾ ਬਿਧੀ ਚੰਦ ਜੀ, ਲੋਕਾਂ ਇਹਨਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਦੀ ਚਾਦਰ ਦੇ ਨਾਮ ਤੇ ਜਾਣਨਗੇ ਜੀ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਸੇਵਕ ਜਥੇ ਅਤੇ ਸੇਵਕ ਜਥੇ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ ਮਹਾਂਪੁਰਖਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਬੇਅੰਤ ਬੇਅੰਤ ਵਧਾਈਆਂ ਜੀ। ਗੁਰੂ ਦੀ ਮਹਿਮਾ ਕਰਦੇ ਹੋਇਆਂ, ਬਾਣੀ ਦੀ ਵਿਚਾਰ ਕਰਦੇ ਹੋਇਆਂ ਬੇਅੰਤ ਪ੍ਰਕਾਰ ਦੀਆਂ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਗੁਰੂ ਗ੍ਰੰਥ ਸਾਹਿਬ ਜੀ ਅਤੇ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ ਜੀ। ਗੱਜ ਵੱਜ ਕੇ ਫਤਿਹ ਉਚਾਰਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।